ਮੰਡਲ ਰਾਸ ਬਚਿੱਤਰ ਮਹਾਸਮ, ਜੇ ਹਰ ਕੀ ਭਗਵਾਨ ਰਚਿਓ ਹੈ। ਵਿਸ਼ਨੂੰ ਦੇ ਸਮਾਨ ਸ਼੍ਰੀ ਕ੍ਰਿਸ਼ਨ ਨੇ ਬਹੁਤ ਹੀ ਵੱਡਾ ਰਾਸ ਮੰਡਲ ਰਚਿਆ ਹੈ। ਤਾਹੀ ਕੇ ਬੀਚ ਕਹੈ ਕਬ ਇਉ, ਰਸ ਕੰਚਨ ਕੀ ਸਮ ਤੁਲ ਮਚਿਓ ਹੈ। ਕਵੀ ਕਹਿੰਦੇ ਹਨ, ਉਸ ਮੰਡਲ ਵਿੱਚ ਸੋਨੇ ਦੇ ਤੁਲ ਪ੍ਰੇਮ ਰਸ ਵਿੱਚ ਮਚਿਆ ਹੋਇਆ ਹੈ। ਤਾਂ ਸੀ ਬਨਾਏ ਬੇ ਕੋ ਬ੍ਰਹਮਾ ਨਾ ਬਣੀ ਕਰ ਕੈ, ਜੁਗ ਕੋਟ ਪਚਿਓ ਹੈ। ਉਸ ਵਰਗੀ ਬਣਾਵਟ ਬ੍ਰਹਮਾ ਤੋਂ ਨਾ ਬਣ ਸਕੀ, ਭਾਵੇਂ ਉਹ ਕਰੋੜਾਂ ਵਰ੍ਹੇ ਯਤਨ ਕਰਕੇ ਥੱਕ ਗਿਆ ਹੈ। ਕੰਚਨ ਕੇ ਤਨ ਗੋਪਨ ਕੋ ਤਹੈ, ਮਧ ਮਨੀ ਮਨ ਤੁਲ ਗਚਿਓ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਗੋਪੀਆਂ ਦੇ ਸੋਨੇ ਵਰਗੇ ਸਰੀਰਾਂ ਵਿਚਲੇ ਮਨਾਂ ਵਿੱਚ ਸ਼੍ਰੀ ਕ੍ਰਿਸ਼ਨ ਮਣੀ ਵਾਂਗ ਜੜਿਆ ਹੋਇਆ ਹੈ। ਜਲ ਮੈਂ ਸਫਰੀ ਜਿਮ ਕੇਲ ਕਰੈ, ਤਿਮ ਗਵਾਰਣੀਆਂ ਹਰ ਕੇ ਸੰਗ ਡੋਲੈ। ਜਿਸ ਤਰ੍ਹਾਂ ਮੱਛੀ ਜਲ ਵਿੱਚ ਕੇਲ ਕਰਦੀ ਹੈ, ਉਸੇ ਤਰ੍ਹਾਂ ਗੋਪੀਆਂ ਸ਼੍ਰੀ ਕ੍ਰਿਸ਼ਨ ਨਾਲ ਡੋਲਦੀਆਂ ਫਿਰਦੀਆਂ ਹਨ। ਜਿਉ ਜਨ ਫਾਗ ਕੋ ਖੇਲਤ ਹੈ, ਤਿਹ ਭਾਤ ਹੀ ਕਾਨਾ ਕੇ ਸਾਥ ਕਲੋਲੈ। ਜਿਵੇਂ ਲੋਕੀ ਹੋਲੀ ਖੇਡਦੇ ਹਨ, ਉਸੇ ਤਰ੍ਹਾਂ ਗੋਪੀਆਂ ਕ੍ਰਿਸ਼ਨ ਨਾਲ ਕਲੋਲ ਕਰਦੀਆਂ ਹਨ। ਕੋਕਿਲ ਕਾ ਜਿਮ ਬੋਲਤ ਹੈ, ਤਿਮ ਗਾਵਤ ਤਾਕੀ ਬਰਾਬਰ ਬੋਲੈ। ਜਿਵੇਂ ਕੋਇਲਾਂ ਬੋਲਦੀਆਂ ਹਨ, ਉਸੇ ਤਰ੍ਹਾਂ ਬੋਲਦੀਆਂ ਹੋਈਆਂ ਗੋਪੀਆਂ ਗੀਤ ਗਾਉਂਦੀਆਂ ਹਨ। ਸਿਆਮ ਕਹੈ ਸਭ ਗਵਾਰਣੀਆਂ, ਇਹ ਭਾਤਨ ਸੋ ਰਸ ਕਾਨੈ ਨਿਚੋਲੈ। ਕਵੀ ਸ਼ਿਆਮ ਕਹਿੰਦੇ ਹਨ, ਇਸ ਤਰ੍ਹਾਂ ਸਾਰੀਆਂ ਗੋਪੀਆਂ ਸ਼੍ਰੀ ਕ੍ਰਿਸ਼ਨ ਦਾ ਪ੍ਰੇਮ ਰਸ ਨਿਚੋੜਦੀਆਂ ਹਨ, ਅਰਥਾਤ ਮਾਣਦੀਆਂ ਹਨ। ਰਾਸ ਕੀ ਚਰਚਾ ਤਿਨ ਸੋ ਭਗਵਾਨ ਕਰੀ, ਹਿਤ ਸੋ ਨਾ ਕਛੂ ਕਮ ਕੈ। ਸ਼੍ਰੀ ਕ੍ਰਿਸ਼ਨ ਨੇ ਉਹਨਾਂ ਨਾਲ ਪ੍ਰੇਮ ਰਸ ਦੀ ਚਰਚਾ ਕੀਤੀ ਹੈ, ਉਹ ਪ੍ਰੇਮ ਕੁਝ ਘੱਟ ਨਹੀਂ ਹੈ। ਇਹ ਭਾਤ ਕਹਿਓ ਕਬ ਸਿਆਮ ਕਹੈ, ਤੁਮਰੇ ਮਾਹਿ ਖੇਲ ਬਨਿਓ ਹਮ ਕੈ। ਕਵੀ ਸ਼ਿਆਮ ਕਹਿੰਦੇ ਹਨ, ਕ੍ਰਿਸ਼ਨ ਨੇ ਗੋਪੀਆਂ ਨੂੰ ਕਿਹਾ, ਤੁਹਾਡੇ ਨਾਲ ਮੇਰੀ ਖੇਡ ਖੂਬ ਫੱਬੀ ਹੈ, ਅਰਥਾਤ ਜੰਮੀ ਹੈ। ਕਹਿ ਕੈ ਇਹ ਬਾਤ ਦਿਓ ਹੱਸ ਕੈ, ਸੋ ਪ੍ਰਭਾ ਸੁਭ ਦੰਤਨ ਯੋ ਦਮਕੈ। ਇਹ ਗੱਲ ਕਹਿ ਕੇ ਸ਼੍ਰੀ ਕ੍ਰਿਸ਼ਨ ਹੱਸਣ ਲੱਗ ਪਏ ਤਾਂ ਦੰਦਾਂ ਦੀ ਸੁੰਦਰ ਸ਼ੋਭਾ ਇੰਜ ਚਮਕਣ ਲੱਗੀ। ਜਨ ਦਿਵਸ ਭਲੇ ਰੁੱਤ ਸਾਵਨ ਕੀ, ਅਤ ਆਭਰਣ ਮੈਂ ਚਪਲਾ ਚਮਕੈ।
ਮਾਨੋ ਸਾਵਣ ਦੀ ਰੁੱਤ ਦੇ ਚੰਗੇ ਦਿਨਾਂ ਵਿੱਚ ਕਾਲੇ ਬੱਦਲਾਂ ਵਿੱਚ ਬਿਜਲੀ ਚਮਕ ਰਹੀ ਹੋਵੇ। ਐਹੋ ਲੱਲਾ ਨੰਦ ਲਾਲ ਕਹੈ, ਸਭ ਗਵਾਰਣੀਆਂ ਅਤ ਮੈਨ ਭਰੀ। ਕਾਮ ਦੀ ਭਾਵਨਾ ਨਾਲ ਬਹੁਤ ਭਰੀਆਂ ਹੋਈਆਂ ਗੋਪੀਆਂ ਕਹਿਣ ਲੱਗੀਆਂ, ਓਏ ਨੰਦ ਲਾਲ ਆਇਓ, ਹਮਰੇ ਸੰਗ ਆਵੋ ਖੇਲ ਕਰੋ, ਨਾ ਕਛੂ ਮਨ ਭੀਤਰ ਸੰਕ ਕਰੀ। ਅਤੇ ਸਾਡੇ ਨਾਲ ਖੇਲ ਕਰੋ ਅਤੇ ਮਨ ਵਿੱਚ ਕਿਸੇ ਪ੍ਰਕਾਰ ਦਾ ਕੁਝ ਸ਼ੰਕਾ ਨਾ ਕਰੋ। ਨੈਣ ਨਚਾਏ ਕਛੂ ਮੁਸਕਾਏ ਕੈ, ਭਉ ਦਉ ਕਰ ਢੇੜ ਧਰੀ। ਨੈਣਾਂ ਨੂੰ ਮਟਕਾ ਕੇ ਅਤੇ ਕੁਝ ਮੁਸਕਰਾ ਕੇ ਅਤੇ ਦੋਹਾਂ ਭੇਆਂ ਨੂੰ ਟੇਢਾ ਕਰਕੇ ਕ੍ਰਿਸ਼ਨ ਵੱਲ ਇੰਜ ਵੇਖਿਆ। ਮਨ ਯੋ ਉਪਜੀ ਉਪਮਾ ਰਸ ਕੀ, ਮਨੋ ਕਾਨਾ ਕੇ ਕੰਠੈ ਫਾਸ ਡਰੀ। ਜਿਸ ਦੀ ਉਪਮਾ ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਪੈਦਾ ਹੋਈ, ਮਾਨੋ ਗੋਪੀਆਂ ਨੇ ਕ੍ਰਿਸ਼ਨ ਦੇ ਗਲੇ ਵਿੱਚ ਪ੍ਰੇਮ ਰਸ ਦੀ ਫਾਹੀ ਪਾ ਦਿੱਤੀ ਹੋਵੇ। ਖੇਲਤ ਗਵਾਰਨ ਮੱਧ ਸੋ, ਕਬ ਸਿਆਮ ਕਹੈ ਹਰ ਜੂ ਛਬ ਵਾਰੋ। ਕਵੀ ਸ਼ਿਆਮ ਕਹਿੰਦੇ ਹਨ, ਉਹਨਾਂ ਗੋਪੀਆਂ ਵਿੱਚ ਸੁੰਦਰ ਕ੍ਰਿਸ਼ਨ ਖੇਡਦਾ ਹੈ, ਜਿਸ ਦੀ ਛਵੀ ਤੋਂ ਵਾਰਨੇ ਜਾਈਏ। ਖੇਲਤ ਹੈ ਸੋ ਮੈਨ ਭਰੀ, ਇਨ ਹੂੰ ਪਰ ਮਾਨਹੁ ਚੇਟਕ ਡਾਰੋ। ਉਹ ਵੀ ਕਾਮ ਦੀਆਂ ਭਰੀਆਂ ਹੋਈਆਂ ਖੇਡਦੀਆਂ ਹਨ, ਮਾਨੋ ਇਸ ਨੇ ਉਹਨਾਂ ਨੂੰ ਕਾਮ ਦੀ ਚੇਟਕ ਲਗਾ ਦਿੱਤੀ ਹੋਵੇ, ਅਰਥਾਤ ਜਾਦੂ ਕਰ ਦਿੱਤਾ ਹੋਵੇ। ਤੀਰ ਨਦੀ ਬ੍ਰਿਜ ਭੂਮ ਬਿਖੈ, ਅਤ ਹੋਤ ਹੈ ਸੁੰਦਰ ਭਾਤ ਅਖਾਰੋ। ਬ੍ਰਜ ਭੂਮੀ ਵਿੱਚ ਜਮਨਾ ਨਦੀ ਦੇ ਕੰਢੇ ਬਹੁਤ ਸੁੰਦਰ ਅਖਾੜਾ ਹੋ ਰਿਹਾ ਹੈ। ਰੀਝ ਰਹੈ ਪ੍ਰਿਥਮੀ ਕੇ ਸਭੈ, ਜਨ ਰੀਝ ਰਹਿਓ ਸੁਰ ਮੰਡਲ ਸਾਰੋ। ਜਿਸ ਨੂੰ ਵੇਖ ਕੇ ਪ੍ਰਿਥਵੀ ਦੇ ਸਾਰੇ ਲੋਕ ਪ੍ਰਸੰਨ ਹੋ ਰਹੇ ਹਨ ਅਤੇ ਸਾਰਾ ਦੇਵ ਮੰਡਲ ਵੀ ਰੀਝ ਰਿਹਾ ਹੈ। ਗਾਵਤ ਏਕ ਨਚੈ ਇਕ ਗਵਾਰਨ, ਤਾਰਿਣ ਕਿੰਕਨ ਕੀ ਧੁਨ ਬਾਜੈ। ਕੋਈ ਇੱਕ ਗੋਪੀ ਗਾਉਂਦੀ ਹੈ, ਇੱਕ ਨੱਚਦੀ ਹੈ ਅਤੇ ਗੋਪੀਆਂ ਦੀਆਂ ਤਾੜੀਆਂ ਨਾਲ ਘੁੰਗਰੀਆਂ ਦੀ ਧੁਨ ਹੋ ਰਹੀ ਹੈ। ਜਿਉ ਮ੍ਰਿਗ ਰਾਜਤ ਬੀਚ ਮਿਰਗੀ, ਹਰ ਤਿਉ ਗਨ ਗਵਾਰਨ ਬੀਚ ਬਿਰਾਜੈ। ਜਿਉਂ ਹਿਰਨ ਹਿਰਨੀਆਂ ਵਿੱਚ ਖੜੋਤਾ ਸੋਭਦਾ ਹੈ, ਉਸੇ ਤਰ੍ਹਾਂ ਗੋਪੀਆਂ ਦੀ ਟੋਲੀ ਵਿੱਚ ਸ਼੍ਰੀ ਕ੍ਰਿਸ਼ਨ ਫੱਬ ਰਹੇ ਹਨ। ਨਾਚਤ ਸੋ ਮਹਾ ਹਿਤ ਸੋ, ਕਬ ਸਿਆਮ ਪ੍ਰਭਾ ਤਿਨ ਕੀ ਇਮ ਛਾਜੈ। ਕਵੀ ਸ਼ਿਆਮ ਕਹਿੰਦੇ ਹਨ, ਉਹ ਸ਼੍ਰੀ ਕ੍ਰਿਸ਼ਨ ਬਹੁਤ ਪ੍ਰੇਮ ਨਾਲ ਨੱਚ ਰਹੇ ਹਨ, ਉਹਨਾਂ ਦੀ ਸ਼ੋਭਾ ਇਸ ਤਰ੍ਹਾਂ ਪਸਰੀ ਹੋਈ ਹੈ। ਗਾਇਬ ਭੇਖ ਰਿਸੈ ਗਨ ਗੰਧਰਬ, ਨਾਚਪ ਦੇਖ ਬਧੂ ਸੁਰ ਲਾਜੈ।
ਉਹਨਾਂ ਦੇ ਗਾਉਣ ਦੀ ਵਿਧੀ ਨੂੰ ਵੇਖ ਕੇ ਗੰਧਰਵਾਂ ਦੇ ਝੁੰਡ ਰੀਸ ਕਰ ਰਹੇ ਹਨ ਅਤੇ ਨੱਚਣ ਦੇ ਢੰਗ ਨੂੰ ਵੇਖ ਕੇ ਦੇਵਤਿਆਂ ਦੀਆਂ ਇਸਤਰੀਆਂ ਸ਼ਰਮਿੰਦੀਆਂ ਹੋ ਰਹੀਆਂ ਹਨ। ਰਸ ਕਾਰਨ ਕੋ ਭਗਵਾਨ ਤਹਾਂ ਕਬ ਸਿਆਮ ਕਹੈ ਰਸ ਖੇਲ ਕਰਿਓ। ਕਵੀ ਸ਼ਿਆਮ ਕਹਿੰਦੇ ਹਨ, ਪ੍ਰੇਮ ਰਸ ਲੈਣ ਲਈ ਸ਼੍ਰੀ ਕ੍ਰਿਸ਼ਨ ਨੇ ਪ੍ਰੇਮ ਰਸ ਦੀ ਖੇਡ ਰਚਾਈ ਹੈ। ਮਨ ਯੋ ਉਪਜੀ ਉਪਮਾ ਹਰਜੂ, ਇਨ ਪੈ ਜਨ ਚੇਟਕ ਮੰਤਰ ਡਰਿਓ। ਕਵੀ ਦੇ ਮਨ ਵਿੱਚ ਇਸ ਦ੍ਰਿਸ਼ ਬਾਰੇ ਇਸ ਤਰ੍ਹਾਂ ਦੀ ਉਪਮਾ ਪੈਦਾ ਹੋਈ ਹੈ, ਮਾਨੋ ਸ਼੍ਰੀ ਕ੍ਰਿਸ਼ਨ ਨੇ ਇਹਨਾਂ ਗੋਪੀਆਂ ਉੱਤੇ ਮੋਹਿਤ ਕਰਨ ਦਾ ਕੋਈ ਟੂਣਾ ਕਰ ਦਿੱਤਾ ਹੋਵੇ। ਭਿਖ ਕਹਿ ਜੈ ਕੋ ਸੁਰ ਆਛਰਨ ਕੇ, ਗਿਰ ਬੀਚ ਲਜਾਏ ਬਪੈ ਸੋ ਧਰਿਓ। ਜਿਸ ਰਾਸ ਨੂੰ ਵੇਖ ਕੇ ਦੇਵਤਿਆਂ ਨੇ ਅਪਸਰਾਵਾਂ ਨੂੰ ਪਰਬਤ ਦੀਆਂ ਗੁਫਾਵਾਂ ਵਿੱਚ ਲੁਕਾ ਦਿੱਤਾ ਹੈ, ਕਿਤੇ ਇਹ ਵੀ ਰਾਸ ਮੰਡਲ ਵੱਲ ਨਾ ਤੁਰ ਜਾਣ। ਗੋਪੀਆ ਸੰਗ ਕਾਨਾ ਕੇ ਡੋਲਤ ਹੈ, ਇਨ ਕੋ ਮਨੁਆ ਜਬ ਕਾਨਾ ਹਰਿਓ। ਜਦ ਦਾ ਸ਼੍ਰੀ ਕ੍ਰਿਸ਼ਨ ਨੇ ਗੋਪੀਆਂ ਦਾ ਮਨ ਚੁਰਾ ਲਿਆ ਹੈ, ਤਦ ਦੀਆਂ ਇਹ ਉਸ ਨਾਲ ਡੋਲਦੀਆਂ ਫਿਰਦੀਆਂ ਹਨ। ਸਿਆਮ ਕਹੈ ਸਭ ਹੀ ਗੁਪੀਆ, ਹਰ ਕੇ ਸੰਗ ਡੋਲਤ ਹੈ ਸਭ ਹੁਈਆ। ਕਵੀ ਸ਼ਿਆਮ ਕਹਿੰਦੇ ਹਨ, ਸਾਰੀਆਂ ਗੋਪੀਆਂ ਕ੍ਰਿਸ਼ਨ ਦੀਆਂ ਹੋ ਕੇ ਉਸ ਨਾਲ ਡੋਲਦੀਆਂ ਫਿਰਦੀਆਂ ਹਨ। ਗਾਵਤ ਏਕ ਫਿਰੈ ਇਕ ਨਾਚਤ, ਏਕ ਫਿਰੈ ਰਸ ਰੰਗ ਅਕੂਈਆ। ਕੋਈ ਇੱਕ ਗਾਉਂਦੀ ਫਿਰਦੀ ਹੈ, ਇੱਕ ਨੱਚਦੀ ਫਿਰਦੀ ਹੈ ਅਤੇ ਇੱਕ ਪ੍ਰੇਮ ਰਸ ਵਿੱਚ ਰੰਗੀਆਂ ਮੌਨ ਹੋ ਗਈਆਂ ਹਨ। ਏਕ ਕਹੈ ਭਗਵਾਨ ਹਰੀ, ਇਕ ਲੈ ਹਰ ਨਾਮ ਪਰੈ ਗਿਰ ਭੂਈਆ। ਇੱਕ ਕਹਿੰਦੀਆਂ ਹਨ ਕਿ ਕ੍ਰਿਸ਼ਨ ਭਗਵਾਨ ਦਾ ਰੂਪ ਹੈ, ਇੱਕ ਹਰ ਨਾਮ ਲੈ ਕੇ ਧਰਤੀ ਉੱਤੇ ਡਿੱਗ ਪੈਂਦੀਆਂ ਹਨ। ਯੋ ਉਪਜੀ ਉਪਮਾ ਭਿਖ ਚੁੰਮਕ, ਲਾਗੀ ਫਿਰੈ ਤੇ ਕੇ ਸੰਗ ਸੂਈਆ। ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਉਪਮਾ ਪੈਦਾ ਹੋਈ, ਮਾਨੋ ਚੁੰਬਕ ਨੂੰ ਵੇਖ ਕੇ ਉਸ ਨਾਲ ਸੂਈਆਂ ਲੱਗੀਆਂ ਫਿਰਦੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।